ਸੋਨੇ ਦੀ ਚਿੜੀ ਕਿਹਾ ਜਾਣ ਵਾਲਾ ਪੰਜਾਬ ਅੱਜ ਦਾਸਾਂ ਵਰਗੀ ਜੂਨ ਹੰਢਾਉਂਦਾ ਨਜ਼ਰ ਆ ਰਿਹਾ ਹੈ। ਬੇਸ਼ੱਕ ਸੂਬੇ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਪੰਜਾਬ ਦੇ ਵਿਕਾਸ ਦੀ ਫੀਤੀ ਆਪਣੇ ਮੋਢੇ ਤੇ ਲਗਵਾਉਣ ਲਈ ਲੱਖਾਂ ਦਾਅਵੇ ਕਰਦੀਆਂ ਲੋਕਾਂ ਦੀਆਂ ਅੱਖਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਜੋ ਅਸਲੀਅਤ ਹੈ ਉਸ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਸੂਬਾ ਸਰਕਾਰ ਨੇ ਲੋਕਾਂ ਦਾ ਭਰੋਸਾ ਜਿੱਤਣ ਦੇ ਲਈ ਇੱਕ ਵਾਰ ਫੇਰ ਜਾਰੀ ਕਰ ਦਿੱਤਾ ਆਪਣਾ ਚੋਣ ਮਨੋਰਥ ਪੱਤਰ। ਬੇਸ਼ੱਕ ਸਰਕਾਰ ਆਪਣੇ ਪਿਛਲੇ ਮੈਨੀਫੈਸਟੋ 'ਚ ਕੀਤੇ ਵਾਅਦਿਆਂ ਨੂੰ ਅਜੇ ਤੱਕ ਪੂਰਾ ਨਹੀਂ ਕਰ ਪਾਈ ਹੈ, ਪਰ ਪਿਛਲੇ ਤਿੰਨ ਸਾਲਾਂ 'ਚ ਹੋਏ ਵਿਕਾਸ ਦੇ ਸਦਕਾ ਇੱਕ ਵਾਰ ਫੇਰ ਸੂਬੇ ਦੇ ਲੋਕਾਂ ਨੂੰ ਸਿਆਸਤ ਦੀ ਸ਼ਾਹੀ ਕੁਰਸੀ ਬਖਸ਼ਣ ਦੀ ਮੰਗ ਕੀਤੀ ਜਾ ਰਹੀ ਹੈ। ਪਰ ਵਿਕਾਸ ਦੀ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਸਰਕਾਰ ਦੇ ਦਾਅਵਿਆਂ ਦੇ ਨਾਲ ਇਸ ਦੇ ਮਤਭੇਦ ਨਜ਼ਰ ਆਉਂਦੇ ਨੇ। ਭਾਰਤ ਦਾ ਖੇਤੀ ਪ੍ਰਧਾਨ ਸੂਬਾ ਪੰਜਾਬ ਅੱਜ ਕਈ ਸਮਾਜਿਕ, ਆਰਥਿਕ ਤੇ ਰਾਜਨੀਤਿਕ ਸਮੱਸਿਆਵਾਂ ਦੇ ਨਾਲ ਜੂਝ ਰਿਹਾ। ਜੇ ਇਹਨਾਂ ਸਮੱਸਿਆਵਾਂ ਤੇ ਸਮੇਂ ਸਿਰ ਕਾਬੂ ਨਾ ਪਾਇਆ ਗਿਆ ਤਾਂ ਦੇਸ਼ ਦਾ ਅੰਨਦਾਤਾ ਅਖਵਾਉਣ ਵਾਲੇ ਸਾਡੇ ਸੂਬੇ ਦੀ ਸਥਿਤੀ ਬੇਹੱਦ ਚਿੰਤਾਜਨਕ ਹੋ ਜਾਵੇਗੀ। ਦੇਸ਼ ਦੀ ਸਭ ਤੋਂ ਵੱਡੀ ਤੇ ਪਹਿਲੀ ਸਮੱਸਿਆ ਹੈ ਸਾਡੀ ਅਲੋਪ ਹੋ ਰਹੀ ਮਾਤ ਭਾਸ਼ਾ ਪੰਜਾਬੀ, ਜੋ ਸਾਨੂੰ ਖੁਦ ਨੂੰ ਪੰਜਾਬੀ ਕਹਾਉਣ ਦਾ ਹੱਕ ਦਿੰਦੀ ਹੈ। ਪਰ ਅਫਸੋਸ ਕਿ ਸਾਡੇ ਸਮੇਂ ਦੀਆਂ ਸਰਕਾਰਾਂ ਤੇ ਅਸੀਂ ਲੋਕ ਖੁਦ ਵੀ ਆਪਣੀ ਮਾਂ ਬੋਲੀ ਦੇ ਨਿਘਾਰ ਪ੍ਰਤੀ ਸੁਹਿਰਦ ਨਹੀਂ ਹੋ ਰਹੇ। ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਪ੍ਰਾਪਤ ਪੰਜਾਬੀ ਦਾਸੀਆਂ ਵਰਗੀ ਜੂਨ ਹੰਢਾ ਰਹੀ ਹੈ। ਪਰ ਇਸ ਤੋਂ ਵੀ ਵੱਡਾ ਅਫਸੋਸ ਹੈ ਕਿ ਸੱਤਾ ਸਰਕਾਰ ਵੱਲੋਂ ਅਜੇ ਵੀ ਜਾਰੀ ਕੀਤੇ ਗਏ ਆਪਣੇ ਮੈਨੀਫੈਸਟੋ 'ਚ ਭਾਸ਼ਾ ਦੀ ਸੰਭਾਲ ਦੇ ਮੁੱਦੇ ਨੂੰ ਕੋਈ ਵੀ ਜਗ੍ਹਾ ਨਹੀਂ ਦਿੱਤੀ ਗਈ। ਇੱਥੇ ਪੰਜਾਬ ਦੇ ਮਸ਼ਹੂਰ ਕਵੀ ਸੁਰਜੀਤ ਪਾਤਰ ਦੀਆਂ ਤੁਕਾਂ ਢੁਕਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੋ ਸਰਕਾਰ ਜੀ, ਪੰਜਾਬੀ ਵਿਰਸਾ ਤੇ ਸੱਭਿਆਚਾਰ ਤਾਂ ਪਹਿਲਾਂ ਹੀ ਕੁਰਾਹੇ ਪੈ ਚੁੱਕਿਆ। ਪੰਜਾਬੀਆਂ ਕੋਲ ਇੱਕ ਪੰਜਾਬੀ ਤੋਂ ਬਿਨਾਂ ਕੁਝ ਵੀ ਨਹੀਂ ਬਚਿਆ। ਸੋ ਲੋੜ ਹੈ ਆਪਣੇ ਸੂਬੇ ਦੀ ਪਹਿਚਾਣ ਤੇ ਮਾਂ ਬੋਲੀ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ। ਇਸ ਵੇਲੇ ਦੀ ਦੂਜੀ ਸਮੱਸਿਆ ਹੈ ਭਰੂਣ ਹੱਤਿਆ, ਜੋ ਮਨੁੱਖੀ ਜੀਵਨ ਦਾ ਸਭ ਤੋਂ ਅਹਿਮ ਤੇ ਅਨਿੱਖੜਵਾਂ ਅੰਗ ਹੈ। ਲੜਕੀਆਂ ਦਾ ਲਗਾਤਾਰ ਘਟ ਰਿਹਾ ਅਨੁਪਾਤ ਜੋ ਬੇਹੱਦ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਭਾਵੇਂ ਕਿ ਪੰਜਾਬ 'ਚ ਦੂਜੇ ਰਾਜਾਂ ਨਾਲੋਂ ਲਿੰਗ ਅਨੁਪਾਤ 'ਚ ਸੁਧਾਰ ਹੋਇਆ, ਪਰ ਅੱਜ ਪੰਜਾਬ 'ਚ ਹਜ਼ਾਰ ਲੜਕਿਆਂ ਦੇ ਮਗਰ ਸਿਰਫ ਅੱਠ ਸੌ ਪਚਾਨਵੇਂ ਲੜਕੀਆਂ ਹੀ ਨੇ। ਸੋ ਇਸ ਵਿਸ਼ੇ ਸੰਬੰਧੀ ਸਮਾਜਿਕ ਚੇਤਨਾ ਪੈਦਾ ਕਰਕੇ ਇੱਕ ਵੱਡੀ ਮੁਹਿੰਮ ਚਲਾਉਣ ਦੀ ਲੋੜ ਹੈ, ਜਿਸ ਲਈ ਸਮਾਜ ਦੇ ਸਾਰੇ ਵਰਗਾਂ, ਰਾਜਨੀਤਿਕ ਦਲਾਂ, ਨੇਤਾਵਾਂ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆਉਣਾ ਪਵੇਗਾ।
ਸੂਬੇ ਦੀ ਤੀਜੀ ਸਮੱਸਿਆ ਸਿੱਖਿਆ ਪ੍ਰਣਾਲੀ। ਭਾਵੇਂ ਪੰਜਾਬ ਵਿੱਚ ਸਿੱਖਿਆ ਦਾ ਵਿਸਥਾਰ ਹੋਇਆ, ਪਰ ਇਸ ਦੇ ਨਾਲ ਹੀ ਸਿੱਖਿਆ ਦੇ ਗੁਣਾਂ ਵਿੱਚ ਗਿਰਾਵਟ ਆਈ ਹੈ। ਮੌਜੂਦਾ ਦੌਰ 'ਚ ਸਿੱਖਿਆ ਦਾ ਪੂਰੀ ਤਰ੍ਹਾਂ ਨਿੱਜੀਕਰਨ ਹੋ ਚੁੱਕਿਆ ਹੈ। ਪ੍ਰਾਈਵੇਟ ਸਕੂਲ, ਕਾਲਜ ਤੇ ਯੂਨੀਵਰਸਿਟੀਆਂ ਦੀ ਗਿਣਤੀ ਦਿਨੋਂ ਦਿਨ ਵਧ ਰਹੀ ਹੈ। ਨਿੱਜੀਕਰਨ ਦੇ ਪ੍ਰਭਾਵ ਕਾਰਨ ਸਿੱਖਿਆ ਪ੍ਰਣਾਲੀ ਵਿੱਚੋਂ ਕਦਰਾਂ ਕੀਮਤਾਂ ਦਾ ਲਗਭਗ ਖਾਤਮਾ ਹੀ ਹੋ ਚੁੱਕਿਆ ਹੈ। ਇਸ ਲਈ ਸਿੱਖਿਆ ਪ੍ਰਣਾਲੀ ਨੂੰ ਕਦਰਾਂ ਕੀਮਤਾਂ ਤੇ ਆਧਾਰਿਤ ਕੀਤਾ ਜਾਣਾ ਚਾਹੀਦਾ ਹੈ। ਸਿਰਫ ਪੁਸਤਕ ਵਿੱਚ ਨੈਤਿਕ ਮੁੱਲਾਂ ਸੰਬੰਧੀ ਲੇਖ ਨੂੰ ਸ਼ਾਮਿਲ ਕਰਨ ਨਾਲ ਹੀ ਢੁਕਵੇਂ ਨਤੀਜੇ ਨਹੀਂ ਪ੍ਰਾਪਤ ਕੀਤੇ ਜਾ ਸਕਦੇ। ਸਗੋਂ ਸਿੱਖਿਆ ਸੰਸਥਾਵਾਂ ਵਿੱਚ ਅਜਿਹਾ ਵਾਤਾਵਰਨ ਵਿਕਸਿਤ ਕੀਤਾ ਜਾਣਾ ਚਾਹੀਦਾ ਹੈ ਜੋ ਵਿਦਿਆਰਥੀਆਂ ਨੂੰ ਨੈਤਿਕ ਮੁੱਲਾਂ ਨੂੰ ਅਪਣਾਉਣ ਦੀ ਪ੍ਰੇਰਣਾ ਅਤੇ ਸਿਖਲਾਈ ਦੇਵੇ। ਚੌਥੀ ਸਮੱਸਿਆ ਜੋ ਜੁੜੀ ਹੈ ਦੇਸ਼ ਦੇ ਭਵਿੱਖ ਯਾਨੀ ਕਿ ਨੌਜਵਾਨ ਵਰਗ ਦੇ ਨਾਲ, ਤੇ ਉਹ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਦੀ ਸਮੱਸਿਆ ਕਈ ਹੋਰ ਸਮੱਸਿਆਵਾਂ ਦੀ ਵੀ ਜੜ੍ਹ ਹੈ। ਸਰਕਾਰ ਨੂੰ ਆਪਣਾ ਧਿਆਨ ਇਸ ਸਮੱਸਿਆ ਨੂੰ ਖਤਮ ਕਰਨ ਦੇ ਵੱਲ ਲਗਾਉਣ ਦੀ ਲੋੜ ਹੈ। ਉਦਯੋਗੀਕਰਨ, ਖੇਤੀ ਵਿਕਾਸ ਤੇ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਸਵੈ ਰੁਜ਼ਗਾਰ ਦੇ ਮੌਕਿਆਂ ਦਾ ਵਿਕਾਸ ਕੀਤਾ ਜਾਣਾ ਚਾਹੀਦਾ ਹੈ। ਸਿੱਖਿਆ ਨੂੰ ਕਿੱਤਾ ਮੁਖੀ ਬਣਾ ਕੇ ਨੌਜਵਾਨਾਂ ਦਾ ਭਵਿੱਖ ਸੁਧਾਰਨ ਦੀ ਖਾਸ ਲੋੜ ਹੈ। ਪੰਜਵੀਂ ਸਮੱਸਿਆ, ਪੰਜਾਬ ਵਿੱਚ ਅੱਜ ਨਸ਼ਿਆਂ ਦਾ ਦਰਿਆ ਵਗ ਰਿਹਾ। ਇਹ ਗੱਲ ਕਿਸੇ ਤੋਂ ਲੁਕੀ ਹੋਈ ਨਹੀਂ ਹੈ ਕਿ ਸੂਬਾ ਸਰਕਾਰ ਨੂੰ ਸ਼ਰਾਬ ਤੋਂ ਵੱਡੀ ਕਮਾਈ ਹੋ ਰਹੀ ਹੈ। ਪੰਜਾਬ ਦੀ ਨੌਜਵਾਨੀ ਪੂਰੀ ਤਰ੍ਹਾਂ ਨਸ਼ਿਆਂ ਦੀ ਲਪੇਟ ਵਿੱਚ ਆ ਚੁੱਕੀ ਹੈ ਤੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਖੁੱਲੇ ਕਈ ਮੈਡੀਕਲ ਸਟੋਰਾਂ ਤੋਂ ਆਮ ਹੀ ਨਸ਼ੀਲੀਆਂ ਦਵਾਈਆਂ ਮਿਲਦੀਆਂ ਨੇ। ਪੰਜਾਬ 'ਚ ਨਸ਼ੇ ਦੀ ਤਸਕਰੀ ਦਾ ਖੁਲਾਸਾ ਬੀਤੇ ਦਿਨੀ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ, ਜਿਸ ਵਿੱਚ ਉਹਨਾਂ ਛੇ ਸੌ ਸਤਾਸੀ ਦਸ਼ਮਲਵ ਸਿਫਰ ਪੰਜ ਕਰੋੜ ਦੇ ਨਸ਼ੀਲੇ ਪਦਾਰਥ ਤੇ ਸੱਤ ਦਸ਼ਮਲਵ ਦੋ ਪੰਜ ਕਰੋੜ ਦੀ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਹੈ, ਜਿਸ ਦੇ ਅੰਕੜੇ ਬੋਲਦੇ ਨੇ, ਜਿਸ ਵਿੱਚ ਚੌਦਾਂ ਹਜ਼ਾਰ ਅੱਠ ਸੌ ਤੇਈ ਕਿਲੋ ਭੁੱਕੀ, ਛਿਹੱਤਰ ਦਸ਼ਮਲਵ ਦੋ ਇੱਕ ਕਿਲੋ ਅਫੀਮ, ਇੱਕ ਸੌ ਛੱਤੀ ਦਸ਼ਮਲਵ ਛੇ ਕਿਲੋ ਹੈਰੋਇਨ, ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਤਰਾਸੀ ਕੈਪਸੂਲ, ਤੇਤੀ ਦਸ਼ਮਲਵ ਇੱਕ ਪੰਜ ਨਸ਼ੀਲਾ ਪਾਊਡਰ, ਤਿੰਨ ਹਜ਼ਾਰ ਅੱਠ ਸੌ ਉਨਾਹਠ ਨਸ਼ੀਲੀਆਂ ਸ਼ੀਸ਼ੀਆਂ, ਦੋ ਹਜ਼ਾਰ ਤਿੰਨ ਸੌ ਸਤਾਈ ਗ੍ਰਾਮ ਚਰਸ, ਸੰਤਾਲੀ ਦਸ਼ਮਲਵ ਤਿੰਨ ਪੰਜ ਕਿਲੋ ਗਾਂਜਾ, ਦੋ ਲੱਖ ਪੰਦਰਾਂ ਹਜ਼ਾਰ ਪੰਜ ਸੌ ਉਣਹੱਤਰ ਲੀਟਰ ਗੈਰ ਕਾਨੂੰਨੀ ਸ਼ਰਾਬ ਅਤੇ ਦੋ ਲੱਖ ਤਿਹੱਤਰ ਹਜ਼ਾਰ ਚਾਰ ਸੌ ਅੱਸੀ ਲੀਟਰ ਦੇਸੀ ਸ਼ਰਾਬ ਬਰਾਮਦ ਕੀਤੀ ਜਾ ਚੁੱਕੀ ਹੈ। ਪੰਜਾਬ 'ਚ ਸ਼ਰਾਬ ਦੀ ਵਰਤੋਂ ਪੂਰੇ ਭਾਰਤ ਨਾਲੋਂ ਕਿਤੇ ਜ਼ਿਆਦਾ ਹੋ ਰਹੀ ਹੈ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਨਸ਼ੇ ਰੂਪੀ ਲਾਹਨਤ ਜੋ ਕਿ ਸਾਡੇ ਸਮਾਜ ਨੂੰ ਜੜ੍ਹੋਂ ਖੋਖਲਾ ਕਰ ਰਿਹਾ ਹੈ, ਇਸ ਨੂੰ ਵੀ ਰੋਕਣ ਲਈ ਸਖਤ ਕਾਨੂੰਨ, ਸਮਾਜਿਕ ਢੰਗਾਂ ਅਤੇ ਵੱਡੇ ਯਤਨਾਂ ਦੀ ਜ਼ਰੂਰਤ ਹੈ। ਛੇਵੀਂ ਸਮੱਸਿਆ ਖੇਤੀ ਵਿਕਾਸ, ਪੇਂਡੂ ਵਿਕਾਸ, ਜਿਸ ਵਿੱਚ ਜ਼ਰੂਰੀ ਸਹੂਲਤਾਂ, ਪਾਣੀ, ਬਿਜਲੀ ਅਤੇ ਸੜਕਾਂ ਜਿਹੇ ਬੁਨਿਆਦੀ ਢਾਂਚੇ ਦਾ ਵਿਕਾਸ ਵਰਗੇ ਵਿਸ਼ੇ ਪੰਜਾਬ ਸਰਕਾਰ ਦੀ ਪਹਿਲ ਹੋਣੇ ਚਾਹੀਦੇ ਨੇ, ਕਿਉਂਕਿ ਇਹਨਾਂ ਪਿੰਡਾਂ ਦੇ ਸਹਾਰੇ ਹੀ ਪੰਜਾਬ ਦੀ ਸ਼ਾਖ ਮਜ਼ਬੂਤ ਖੜੀ ਹੈ। ਪਰ ਅਫਸੋਸ ਕਿ ਅਜਿਹਾ ਨਹੀਂ ਹੋ ਰਿਹਾ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਇਸ ਦੀ ਸੱਤਰ ਫੀਸਦੀ ਆਬਾਦੀ ਪਿੰਡਾਂ ਵਿੱਚ ਰਹਿੰਦੀ ਹੈ। ਸੋ ਪੇਂਡੂ ਵਿਕਾਸ ਤੋਂ ਬਿਨਾਂ ਕਦੇ ਅਸਲੀ ਰੂਪ ਦੇ ਵਿੱਚ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ। ਇਹ ਬਹੁਤ ਹੀ ਦੁੱਖ ਵਾਲੀ ਗੱਲ ਹੈ ਕਿ ਭਾਰਤ ਦੇ ਸਭ ਤੋਂ ਵੱਧ ਖੁਸ਼ਹਾਲ ਸੂਬੇ ਦੇ ਵਿੱਚ ਅੱਜ ਵੀ ਕਿਸਾਨ ਆਤਮ ਹੱਤਿਆਵਾਂ ਕਰਨ ਲਈ ਮਜਬੂਰ ਨੇ। ਦੇਸ਼ ਦਾ ਅੰਨਦਾਤਾ ਅਜੇ ਵੀ ਆਪਣੀਆਂ ਫਸਲਾਂ ਨੂੰ ਵੇਚਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ।
ਛੇ ਮਹੀਨਿਆਂ 'ਚ ਖੂਨ ਪਸੀਨੇ ਦੀ ਮਿਹਨਤ ਨਾਲ ਇੱਕ ਇੱਕ ਕਰਕੇ ਤਿਆਰ ਕੀਤੇ ਦਾਣੇ ਦੇ ਮੁੱਲ ਤੋਂ ਅਜੇ ਵੀ ਸਾਡਾ ਕਿਸਾਨ ਸੰਤੁਸ਼ਟ ਨਹੀਂ ਹੈ। ਸੂਬੇ ਦੀ ਸੱਤਵੀਂ ਸਮੱਸਿਆ ਨਿਘਾਰ ਵੱਲ ਜਾ ਰਿਹਾ ਉਦਯੋਗ। ਬੇਸ਼ੱਕ ਪੰਜਾਬ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ 'ਚ ਇੰਡਸਟਰੀ ਲਈ ਆਰਥਿਕ ਪੈਕੇਜ ਦੇਣ ਦੀ ਗੱਲ ਤਾਂ ਕੀਤੀ ਹੈ, ਪਰ ਜ਼ਮੀਨੀ ਹਕੀਕਤ ਦਰਅਸਲ ਕੁਝ ਹੋਰ ਹੀ ਹੈ। ਪੰਜਾਬ ਦਾ ਮੈਨਚੈਸਟਰ ਕਹੇ ਜਾਣ ਵਾਲੇ ਸ਼ਹਿਰ ਲੁਧਿਆਣਾ ਦੀ ਹਾਲਤ ਮਾੜੀ ਹੋ ਰਹੀ ਹੈ, ਪਰ ਇਸ ਵੱਲ ਗੌਰ ਕੋਈ ਨਹੀਂ ਕਰਦਾ। ਨਵੀਂ ਇੰਡਸਟਰੀ ਤਾਂ ਕੀ ਆਉਣੀ ਸੀ, ਪੁਰਾਣੀ ਇੰਡਸਟਰੀ ਵੀ ਬਾਹਰ ਚਲੀ ਗਈ। ਲੁਧਿਆਣਾ ਆਪਣੀ ਸਾਈਕਲ ਤੇ ਹੌਜ਼ਰੀ ਇੰਡਸਟਰੀ ਦੇ ਲਈ ਦੁਨੀਆ ਭਰ ਵਿੱਚ ਮੰਨਿਆ ਜਾਂਦਾ ਹੈ। ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਨੌਂ 'ਚ ਵਰਲਡ ਬੈਂਕ ਨੇ ਇੰਡੀਆ ਦੀ ਬਿਹਤਰੀਨ ਬਿਜ਼ਨਸ ਸੀਰੀਜ਼ 'ਚ ਲੁਧਿਆਣਾ ਨੂੰ ਰੈਂਕ ਦਿੱਤਾ ਸੀ। ਦੋ ਹਜ਼ਾਰ ਇੱਕ ਦੋ ਹਜ਼ਾਰ ਦੋ 'ਚ ਇੰਡਸਟਰੀ ਬਿਆਲੀ ਹਜ਼ਾਰ ਪੰਜ ਸੌ ਸੱਤਰ ਸੀ, ਜਦਕਿ ਦੋ ਹਜ਼ਾਰ ਨੌਂ ਤੇ ਦਸ 'ਚ ਘੱਟ ਹੋ ਕੇ ਇਹ ਉਨਤਾਲੀ ਹਜ਼ਾਰ ਇਕਾਨਵੇਂ ਹੀ ਰਹਿ ਗਈ। ਇਸ ਤੋਂ ਇਲਾਵਾ ਵੱਡੀ ਮਾਤਰਾ ਦੇ ਵਿੱਚ ਕਈ ਉਦਯੋਗ ਬੰਦ ਹੋ ਗਏ ਤੇ ਕਈਆਂ ਨੂੰ ਆਪਣੀ ਇੰਡਸਟਰੀ ਪੰਜਾਬ 'ਚੋਂ ਪੁੱਟ ਕੇ ਦੂਸਰੇ ਸੂਬਿਆਂ 'ਚ ਲਿਜਾਣੀ ਪਈ। ਇਸੇ ਤਰ੍ਹਾਂ ਖੇਡ ਉਦਯੋਗ ਲਈ ਪੂਰੀ ਦੁਨੀਆ 'ਚ ਜਾਣੇ ਜਾਂਦੇ ਜਲੰਧਰ ਸ਼ਹਿਰ ਦਾ ਆਲਮ ਵੀ ਕੁਝ ਇਸੇ ਹੀ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ, ਜਿੱਥੇ ਵਪਾਰੀ ਪਰੇਸ਼ਾਨ ਨੇ ਤੇ ਇੰਡਸਟਰੀ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਹੈ। ਅੱਠਵੀਂ ਸਮੱਸਿਆ 'ਚ ਸ਼ਾਮਲ ਹੈ ਭ੍ਰਿਸ਼ਟਾਚਾਰ। ਇਹ ਪੰਜਾਬ ਤਾਂ ਕੀ ਸਮੁੱਚੇ ਦੇਸ਼ ਦੀ ਇੱਕ ਬਹੁਤ ਵੱਡੀ ਬੁਰਾਈ ਬਣ ਚੁੱਕਾ ਹੈ। ਅੱਜ ਸ਼ਾਇਦ ਹੀ ਕੋਈ ਸਰਕਾਰੀ ਅਦਾਰਾ ਹੋਵੇਗਾ ਜਿੱਥੇ ਬਿਨਾਂ ਪੈਸੇ ਜਾਂ ਫਿਰ ਸਿਫਾਰਿਸ਼ ਦੇ ਕੋਈ ਕੰਮ ਸਿਰੇ ਲੱਗ ਜਾਵੇ। ਆਮ ਆਮ ਆਦਮੀ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਨਾ ਤਾਂ ਉਸ ਦੀ ਸਰਕਾਰ ਦੇ ਦਰਬਾਰੇ ਸੁਣੀ ਜਾਂਦੀ ਹੈ ਤੇ ਨਾ ਹੀ ਉਸ ਨੂੰ ਨੇਤਾ ਜਾਂ ਸਿਆਸੀ ਆਗੂ ਘਾਹ ਪਾਉਂਦੇ ਨੇ, ਤੇ ਬਾਕੀ ਬਚਿਆ ਅਖੀਰਲਾ ਹਥਿਆਰ ਰਿਸ਼ਵਤ ਚਲਾਉਣ ਦੇ ਲਈ ਉਸ ਦੀ ਮਾਲੀ ਹਾਲਤ ਸਾਥ ਨਹੀਂ ਦਿੰਦੀ। ਸੋ ਭ੍ਰਿਸ਼ਟਾਚਾਰ ਤੇ ਕਾਬੂ ਪਾਉਣਾ ਸਰਕਾਰ, ਸਮਾਜਿਕ ਤੇ ਰਾਜਨੀਤਿਕ ਅਦਾਰਿਆਂ ਦੀ ਪਹਿਲ ਹੋਣੀ ਚਾਹੀਦੀ ਹੈ। ਸਮੱਸਿਆਵਾਂ ਦੀ ਗਿਣਤੀ 'ਚ ਵਾਧਾ ਕਰਦਿਆਂ ਅੱਜ ਕਾਨੂੰਨ ਪ੍ਰਣਾਲੀ, ਟ੍ਰੈਫਿਕ ਸਮੱਸਿਆ, ਮਿਲਾਵਟਖੋਰੀ, ਧੱਕੇਸ਼ਾਹੀ ਤੋਂ ਇਲਾਵਾ ਔਰਤਾਂ ਤੇ ਮਰਦਾਂ ਦੀ ਸੁਰੱਖਿਆ ਢੁਕਵੀਂ ਨਾ ਹੋਣਾ ਵੀ ਸ਼ਾਮਿਲ ਨੇ। ਸੋ ਇਹਨਾਂ ਸਾਰੀਆਂ ਘਟਨਾਵਾਂ ਦਾ ਕਾਰਨ ਅਸੀਂ ਭੁੱਖਮਾਰੀ ਜਾਂ ਬੇਰੁਜ਼ਗਾਰੀ ਨੂੰ ਨਹੀਂ, ਸਗੋਂ ਢਿੱਲੀ ਕਾਨੂੰਨ ਪ੍ਰਣਾਲੀ ਨੂੰ ਕਹਿ ਸਕਦੇ ਹਾਂ, ਕਿਉਂਕਿ ਗਰੀਬੀ 'ਚ ਪੰਜਾਬ ਦੇ ਮੁਕਾਬਲੇ ਕਈ ਸੂਬੇ ਅਜਿਹੇ ਵੀ ਨੇ ਜਿੱਥੇ ਲੋਕ ਇੱਕ ਡੰਗ ਦਾ ਖਾਣਾ ਖਾ ਕੇ ਹੱਕ ਦੀ ਕਮਾਈ ਕਰਦੇ ਨੇ, ਨਾ ਕਿ ਲੁੱਟਾਂ ਖੋਹਾਂ। ਆਖਿਰਕਾਰ ਇਹ ਵਿਕਾਸ ਹੈ ਕੀ ਤੇ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਲੋੜ ਹੈ ਕਿ ਅਲੋਪ ਹੋ ਰਹੀ ਮਾਤ ਭਾਸ਼ਾ ਪੰਜਾਬੀ ਨੂੰ ਬਚਾਉਣ ਦੀ, ਲੜਕੀਆਂ ਦੇ ਘਟ ਰਹੇ ਅਨੁਪਾਤ ਪ੍ਰਤੀ ਗੰਭੀਰਤਾ ਵਰਤੀ ਜਾਵੇ। ਵਿਦਿਆਰਥੀਆਂ ਨੂੰ ਪੜ੍ਹਾਈ ਲਈ ਕਿਉਂ ਕਰਨੀ ਪੈ ਰਹੀ ਹੈ ਵਿਦੇਸ਼ਾਂ ਦੀ ਸੈਰ? ਇਸ ਲਈ ਸਿੱਖਿਆ ਦੇ ਪ੍ਰਸਾਰ ਲਈ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਬੇਰੁਜ਼ਗਾਰੀ ਦੂਰ ਕਰਨ ਲਈ ਉਦਯੋਗ ਦੇ ਵਸੀਲੇ ਪੈਦਾ ਕੀਤੇ ਜਾਣ। ਨੌਜਵਾਨਾਂ ਦੀ ਜਵਾਨੀ ਨੂੰ ਘੁਣ ਵਾਂਗ ਲੱਗੇ ਨਸ਼ੇ ਦੀ ਤਸਕਰੀ ਨੂੰ ਠੱਲ ਪੈਣੀ ਚਾਹੀਦੀ ਹੈ। ਪੇਂਡੂ ਵਿਕਾਸ, ਜਿਸ ਵਿੱਚ ਜ਼ਰੂਰੀ ਸਹੂਲਤਾਂ, ਪਾਣੀ, ਬਿਜਲੀ ਅਤੇ ਸੜਕਾਂ ਜਿਹੇ ਬੁਨਿਆਦੀ ਢਾਂਚੇ ਦਾ ਵਿਕਾਸ ਹੋਣਾ ਚਾਹੀਦਾ ਹੈ। ਭ੍ਰਿਸ਼ਟਾਚਾਰ ਵਰਗੀ ਲਾਹਨਤ ਤੇ ਨਕੇਲ ਪਾਉਣ ਦੇ ਲਈ ਸਖਤ ਨੀਤੀ ਤਿਆਰ ਕੀਤੀ ਜਾਣੀ ਚਾਹੀਦੀ ਹੈ। ਪੰਜਾਬ ਤੋਂ ਬਾਹਰ ਜਾ ਰਹੇ ਉਦਯੋਗ ਨੂੰ ਰੋਕਣ ਦੀ ਲੋੜ ਹੈ। ਚੰਗੀ ਕਾਨੂੰਨ ਪ੍ਰਣਾਲੀ, ਟ੍ਰੈਫਿਕ ਸਮੱਸਿਆ, ਮਿਲਾਵਟਖੋਰੀ ਤੇ ਧੱਕੇਸ਼ਾਹੀ ਦੇ ਖਾਤਮੇ ਤੋਂ ਇਲਾਵਾ ਹਰ ਨਾਗਰਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ।
ਅੱਜ ਸਮੇਂ ਦੀਆਂ ਸਰਕਾਰਾਂ ਬੇਸ਼ੱਕ ਪੰਜਾਬ ਤਰੱਕੀ ਦੀ ਰਾਹ ਤੇ ਹੋਣ ਦੇ ਨਾਅਰੇ ਲਗਾਉਂਦੀਆਂ ਨੇ, ਪਰ ਸੱਚਾਈ ਤੁਹਾਡੇ ਸਾਹਮਣੇ ਹੈ। ਸੋ ਮਸਲਾ ਬਹੁਤ ਗੰਭੀਰ ਹੈ, ਇਸ ਲਈ ਇਸ ਨੂੰ ਲਿਆ ਵੀ ਗੰਭੀਰਤਾ ਦੇ ਨਾਲ ਹੀ ਜਾਣਾ ਚਾਹੀਦਾ ਹੈ। ਸਮਾਜ ਦੇ ਹਰ ਵਰਗ, ਪੁਲਿਸ, ਮਾਪੇ, ਅਧਿਆਪਕ, ਸਰਕਾਰ, ਗੈਰ ਸਰਕਾਰੀ ਸੰਗਠਨ ਆਦਿ ਹਰ ਇੱਕ ਨੂੰ ਆਪੋ ਆਪਣੀ ਭੂਮਿਕਾ ਪੂਰੀ ਇਮਾਨਦਾਰੀ ਅਤੇ ਸੁਹਿਰਦਤਾ ਦੇ ਨਾਲ ਨਿਭਾਉਣੀ ਪਵੇਗੀ। ਇਸ ਵਿੱਚ ਹੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਭਲਾਈ ਹੈ। ਸਿਆਸੀ ਪਾਰਟੀਆਂ ਹਮੇਸ਼ਾ ਇੱਕ ਦੂਜੇ ਤੇ ਚਿੱਕੜ ਸੁੱਟ ਕੇ ਅਸਲੀਅਤ ਤੋਂ ਭੱਜਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਸਾਡਾ ਮਕਸਦ ਕਿਸੇ ਸਿਆਸੀ ਪਾਰਟੀ ਜਾਂ ਸਰਕਾਰ ਨੂੰ ਗਲਤ ਸਾਬਤ ਕਰਨਾ ਨਹੀਂ, ਬਲਕਿ ਅਪੀਲ ਹੈ ਤਾਂ ਸਿਰਫ ਆਪਣੀ ਮਾਂ ਭੂਮੀ ਪੰਜਾਬ ਨੂੰ ਦੁਨਿਆਵੀ ਲਾਹਨਤਾਂ ਦੇ ਸ਼ਿਕਾਰ ਹੋਣ ਤੋਂ ਬਚਾਉਣ ਦੀ, ਕਿਉਂਕਿ ਕਥਿਤ ਵਿਕਾਸ ਦੀ ਦੌੜ 'ਚ ਕਿਤੇ ਅਸੀਂ ਇੰਨੇ ਅੱਗੇ ਨਾ ਲੰਘ ਜਾਈਏ ਕਿ ਸਾਡਾ ਬੁਨਿਆਦੀ ਢਾਂਚਾ ਅਲੋਪ ਹੀ ਹੋ ਜਾਵੇ। ਅਖੀਰ 'ਚ ਗੁਜ਼ਾਰਿਸ਼ ਹੈ ਸੂਬੇ ਦੇ ਲੋਕਾਂ ਤੋਂ ਵੋਟਾਂ ਮੰਗ ਰਹੀਆਂ ਪਾਰਟੀਆਂ ਨੂੰ ਕਿ ਪੰਜਾਬ ਦੀਆਂ ਕੀ ਸਮੱਸਿਆਵਾਂ ਨੇ, ਇੱਕ ਵਾਰ ਤਾਂ ਸੁਣੋ ਸਰਕਾਰ ਜੀ।